ਆਹ ਬਾਈ ਦਾ ਚਿਹਰਾ ਵੇਖੋ ਲੱਗਦਾ ਨਾ ਅਮਰਿੰਦਰ ਗਿੱਲ ਇਹ ਬਾਈ ਸੋਸ਼ਲ ਮੀਡੀਆ ਤੇ ਮਸ਼ਹੂਰ ਆ ਕਿ ਅਮਰਿੰਦਰ ਗਿੱਲ ਦੀ ਕਾਪੀ ਔਰ ਇਸੇ ਬਾਈ ਦਾ ਇਨਾਮ ਜਿਹੜਾ ਉਹ ਅੱਜ ਨਿਕਲ ਆਇਆ ਲੱਖਾਂ ਰੁਪਈਆ ਦਾ ਭੰਗੜੇ ਪਾਏ ਜਾ ਰਹੇ ਨੇ ਢੋਲ ਵਜਾਏ ਜਾ ਰਹੇ ਨੇ ਮੂੰਹ ਮਿੱਠਾ ਕਰਾਇਆ ਜਾ ਰਿਹਾ ਕਿਉਂਕਿ 15 ਲੱਖ ਰੁਪਈਆ ਨਿਕਲਿਆ ਹੈ 15 ਲੱਖ ਔਰ ਭੰਗੜੇ ਜਿਹੜੇ ਨੇ ਉਹ ਪੈਰੇ ਨੇ ਔਰ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਪੂਰੀ ਕਹਾਣੀ ਦੱਸ ਦਿਆਂ ਕਿੱਥੋਂ ਬਾਈ ਹੁਣੀ ਆਏ ਨੇ ਔਰ ਇੱਕ ਗੱਲ ਤੁਹਾਨੂੰ ਦੱਸ ਦਿਆਂ ਆਹ ਬਾਈ ਦਾ ਚਿਹਰਾ ਵੇਖੋ ਲੱਗਦਾ ਨਾ ਅਮਰਿੰਦਰ ਗਿੱਲ ਇਹ ਬਾਈ ਸੋਸ਼ਲ ਮੀਡੀਆ ਤੇ ਮਸ਼ਹੂਰ ਆ ਕਿ ਅਮਰਿੰਦਰ ਗਿੱਲ ਦੀ ਕਾਪੀ ਔਰ ਇਸੇ ਬਾਈ ਦਾ ਇਨਾਮ ਜਿਹੜਾ ਉਹ ਅੱਜ ਨਿਕਲ ਆਇਆ ਲੱਖਾਂ ਰੁਪਈਆ ਦਾ ਪੂਰੀ ਗੱਲਬਾਤ ਕਰ ਲੈਨੇ ਇਹਨਾਂ ਦੀ ਬਾਈ ਜੀ ਨਾਮ ਕੀ ਤੁਹਾਡਾ ਨਾਮ ਮੇਰਾ ਗੁਰਦੇਵ ਸਿੰਘ ਹੈ ਜੀ ਤੇ ਅਮਰਿੰਦਰ ਗਿੱਲ ਦੀ ਕਾਪੀ ਜੀ ਹਾਂ ਜੀ ਅਮਰਿੰਦਰ ਗਿੱਲ ਦੀ ਕਾਪੀ ਹੈ ਮੈਂ ਹੀ ਕੱਲ ਨੇ ਕਿਹਾ ਕਿ ਹੋਰ ਵੀ ਕਹਿੰਦੇ ਨੇ ਹੋਰ ਵੱਧ ਜਨੇ ਕਹਿੰਦੇ ਆ ਅੱਛਾ ਸਬਜੀ ਸੋਬ ਆਪਣੇ ਬੰਦੇ ਨਾਲ ਸਬਜੀ ਸੋਬ ਆਪਣੇ ਉੱਥੇ ਵੱਧੂ ਬਹੁਤ ਬੰਦੇ ਦੂਰ ਦੂਰ ਆ ਕੇ ਆਪਣੇ ਨਾਲ ਵੀਡੀਓ ਬਣਾ ਕੇ ਜਾਂਦੇ ਆ ਤੁਹਾਡੇ ਨਾਲ ਵੀਡੀਓ ਬਣਾਉਂਦੇ ਆ ਸੱਚ ਨਾਲ ਜਦੋਂ ਅਮਰਿੰਦਰ ਗਿੱਲ ਨਹੀਂ ਮਿਲਦਾ ਉਦੋਂ ਤੁਹਾਡੇ ਨਾਲ ਬਣਾਉਂਦੇ ਆ ਸੱਚ ਨਾਲ ਬਣਾਉਂਦੇ ਆ ਬਹੁਤ ਖੁਸ਼ੀ ਮਿਲੇ ਜੀ ਅਮਰਿੰਦਰ ਗਿੱਲ ਨੂੰ ਨਹੀਂ ਹਾਲੇ ਤੱਕ ਮਿਲੇ ਨਹੀਂ ਅਮਰਿੰਦਰ ਅੱਛਾ ਕੀ ਕੰਮ ਕੀ ਕਰਦੇ ਹੋ ਬਾਈ ਜੀ ਸਬਜੀ ਦਾ ਕੰਮ ਕਰਦੇ ਫਿਰ ਇਹ ਅੱਛਾ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡੀ ਸ਼ਕਲ ਮਿਲ ਵੀਡੀਓ ਪਾਉਂਦੇ ਸੀ ਨਾ ਟਿਕ ਟਕ ਦੇ ਉੱਤੇ ਉਦੋਂ ਵਾਇਰਲ ਹੋ ਗਏ ਸੀਗੇ ਟਿਕ ਟਕ ਤੇ ਹਾਂਜੀ ਕਿੰਨਾ ਕੁ ਵਾਇਰਲ ਸੀ ਸੀਗੇ ਮੇਰੇ ਕੋਲ ਇਹ ਇੱਕ ਤਰ੍ਹਾਂ 1.5 ਲੱਖ ਫਾਲੋਅਰ ਹੋ ਗਏ ਆਪਣੇ ਅੱਛਾ ਤੇ ਅੱਜ ਫਿਰ ਇੱਧਰ ਕਿਵੇਂ ਮਤਲਬ ਜਲਾਲਾਬਾਦ ਦੇ ਵਿੱਚ ਕਿਵੇਂ ਆ ਗਏ ਰਹਿਣ ਵਾਲੇ ਕਿੱਥੋਂ ਦੇ ਤੁਸੀਂ ਅਸੀਂ ਬਿੰਦੇ ਰਹਿਣ ਵਾਲੇ ਆਂ ਇੱਧਰ ਕਿਵੇਂ ਜਲਾਲਾਬਾਦ ਤੇ ਕੀ ਮਾਹੌਲ ਬਣ ਗਿਆ ਇੱਥੇ ਕਿਵੇਂ ਆ ਗਏ ਇੱਥੋਂ ਨਾਮ ਕਿਵੇਂ ਨਿਕਲ ਆਇਆ ਇਹ ਤੁਸੀਂ ਵਿਆਹ ਦੇ ਉੱਤੇ ਆਏ ਸੀਗੇ ਅੱਛਾ ਵਿਆਹ ਜਾਂਦੇ ਉੱਤੇ ਇੱਥੇ ਪਾਣੀ ਲੈਣ ਦੇ ਰੁਕੇ ਜਦੋਂ ਅਸੀਂ ਦੇਖਿਆ ਸਾਹੇ ਉੱਤੇ ਵੀ ਡੇਢ ਕਰੋੜ ਰੁਪਏ ਨਾਮ ਲੱਗਿਆ ਸੀਗਾ ਉਹ ਵੀ ਸਾਡੇ ਪੈਂਚਤ ਰਾਏ ਦੇ گاਉਂ ਲੱਗੀ ਸੀ ਉਹ ਦੇਖ ਕੇ ਤੇ ਹਲਾੜੀ ਪਾ ਗਿਆ ਤੁੰ ਅੱਛਾ ਤੁਹਾਨੂੰ ਪਤਾ ਸੀ ਵੀ ਇੱਥੋਂ ਪਹਿਲਾਂ ਲੱਗਾ ਡੇਢ ਕਰੋੜ ਹਾਂ ਡੇਢ ਕਰੋੜ ਰੁਪਏ ਲੱਗੇ ਉਹ ਕਿਵੇਂ ਪਤਾ ਲੱਗਿਆ ਐਸੀ ਵੀਡੀਓ ਦੇ ਨੇ ਸਾਰੀ ਆ ਨੇ ਅੱਛਾ ਤੇ ਫਿਰ ਤੁਸੀਂ ਕਿੰਨੇ ਦੀ ਕਿੰਨੇ ਵਾਲੀ ਟਿਕਟ ਸੀ ਇਹ ਇਹ 350 ਦੇ ਕਾਪੀ ਸੀਗੀ 50 ਟਿਕਟਾਂ ਸੀ ਜੀ ਅੱਛਾ 70 ਰੁਪਏ ਦੀ ਟਿਕਟ ਹੁੰਦੀ ਹੈ ਹਾਂ 70 ਰੁਪਏ ਦੀ ਟਿਕਟ ਹੁੰਦੀ ਹੈ ਕਿੰਨੇ ਪੈਸੇ ਤੁਹਾਡੇ ਨਿਕਲੇ ਆ 5 ਲੱਖ ਰੁਪਏ ਨਿਕਲਿਆ 5 ਲੱਖ ਹਾਂਜੀ ਓਕੇ ਮਕੇਸ਼ ਜੀ ਸਾਡੇ ਕੋਲੇ ਮੌਜੂਦ ਨੇ ਸ਼ਾਹ ਜੀ ਲਾਟਰੀ ਏਜੰਸੀ ਜਿਹੜੀ ਇਹਨਾਂ ਦੀ ਹੈਗੀ ਆ ਮਸ਼ਹੂਰ ਮਕੇਸ਼ 15 ਲੱਖ ਟੋਟਲ ਕਹਿੰਦੇ ਨਿਕਲਿਆ 5 ਲੱਖ ਅਮਰਿੰਦਰ ਗਿੱਲ ਬਾਈ ਦਾ ਯਾਨੀ ਕਿ ਇਹਨਾਂ ਉਹਨਾਂ ਦੀ ਕਾਪੀ ਵਾਲੇ ਬਾਈ ਦਾ ਗੁਰਦੇਵ ਦਾ ਨਿਕਲਿਆ ਬਾਕੀ ਦਾ 10 ਲੱਖੀ ਦਾ ਨਿਕਲਿਆ 10 ਲੱਖ ਰੁਪਿਆ ਉਹ ਵੀ ਕਸਟਮਰ ਲੋਕਲ ਹੀ ਆ ਅੱਜ ਨੂੰ ਅਰਜੰਟ ਮੈਰਿਜ ਤੇ ਜਾਣਾ ਪੈ ਗਿਆ ਉਹਨੇ ਵੀ ਆਣਾ ਸੀ ਤੇ ਉਹਨੂੰ ਕੱਲ ਬੁਲਾਵਾਂਗੇ ਫਿਰ ਆਪ 10 ਲੱਖ ਉਹਨਾਂ ਨਿਕਲਿਆ ਤੇ 5 ਲੱਖ ਮੇਰੇ ਵੇ ਗੇਜੀ ਵੀਰ ਦਾ ਅਤਿਆ ਦੇ ਨਾਂ ਦਾ ਗੇਜੀ ਹੈ ਇਹਿੰਦੇ ਕਲ ਕੇ ਕਿੰਨੇ ਇਹਨੂੰ ਕਹਿੰਦਾ 5 ਲੱਖ ਉਹਦਾ 10 ਲੱਖ ਤੇ 15 ਲੱਖ 50 ਹਜ਼ਾਰ ਡੋਲ ਛਾਈ ਲੋਟਰੀਸੀ ਤੋਂ ਹੂੰ 15 ਲੱਖ ਪੂਰਾ 4.5 ਕਰੋੜ ਵੀ ਇੱਥੋਂ ਨਿਕਲਿਆ ਸੀ ਬਿਲਕੁਲ ਜੀ ਬਾਬਾ ਜੀ ਦੀ ਕਿਰਪਾ ਹੈ ਸਾਧੂ ਦਰਬਾਰ ਦੀ ਸੱਚੀਆਂ ਸਰਕਾਰਾਂ ਦੀ ਨੀਤਾ ਨੂੰ ਮਰਦਾ ਨੇ ਸੱਚੀ ਨੀਂਦ ਰੱਖੀ ਐ ਤੇ ਬਾਬਾ ਨਾਮ ਕੱਢੀ ਜਾ ਰਿਆ ਰੋਜੀ ਤੇ ਕਹਿੰਦੇ ਨੇ ਰੋਜ ਨਾਮ ਕਰਦੇ ਸ਼ਾਹ ਜੀ ਲੜੜੀ ਵਾਲੇ ਉਹ ਕਹਿੰਦੇ ਸਾਡੀ ਇੱਥੇ ਲੱਗੀ ਲੱਗੀ ਰਹਿੰਦੇ ਲੋਕ ਠਗੀ ਠਗੀ ਰਹਿੰਦੇ ਬੱਲੇ ਬੱਲੇ ਰੋਜ ਹੁੰਦੀ ਬਿਲਕੁਲ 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 ਇਹ ਇਹ ਤੁਹਾਡਾ ਬੇਟਾ ਬਾਈ ਜੀ ਹਾਂ ਜੀ ਮੇਰਾ ਬੇਟਾ ਕੀ ਨਾਮ ਆ ਬੇਟਾ ਦੀਪ ਕਿੰਨੇ ਪੈਸੇ ਨਿਕਲੇ ਅੱਜ 5 ਲੱਖ ਅੱਛਾ ਵਾਵਾ ਮੂੰਹ ਭਰ ਕੇ ਬੋਲੇ ਆ ਵਾਡਾ ਹੁੰਦਾ 5 ਲੱਖ 5 ਲੱਖ ਵਾਵਾ ਹੁੰਦਾ ਨਾ ਕੀ ਲੈਣਾ ਫਿਰ ਗਿਆ ਪਾਪਾ ਨੂੰ ਵੀ ਮੈਨੂੰ ਕੀ ਲੈ ਕੇ ਦੇਣਾ ਦੱਸੋ ਸਾਈਕਲ ਸਾਈਕਲ ਮੰਨ ਗਿਆ ਪਪਾ ਕਿ ਨਹੀਂ ਹਾਂ ਹਾਂ ਮੰਨਿਆ ਕਿ ਨਹੀਂ ਬਣਾਈਏ ਉਹਨੇ ਕੀ ਮੰਗਦਾ ਜੀ ਮੁੰਡਾ ਸਾਈਕਲ ਮੰਗਦਾ ਕਹਿੰਦਾ ਦੱਸੋ ਨਿਕਾ ਲੈਣਾ ਹਾਂ ਜਾਂਦੇ ਲੈ ਜਾਾਂਗੇ ਕੋਈ ਗੱਲ ਨਹੀਂ ਕੀ ਗੱਲ ਲੈ ਪੱਕਾ ਕਰਤਾ ਵੀ ਵੀਡੀਓ ਬਣ ਗਈ ਜੇ ਨਾ ਪਪਾ ਲੈ ਕੇ ਦੇਵੇ ਸਾਨੂੰ ਦੱਸਣਾ ਅੱਛਾ ਫਿਰ ਭਾਈ ਜੀ ਇਹ ਗੁਜ਼ਾਰਾ ਗੁਜੂਰਾ ਤਾਂ ਠੀਕ ਠਾਕ ਹੀ ਕਰਦਾ ਚੱਲਦਾ ਹਾਂ ਚੱਲੇ ਜਾਂਦਾ ਨਹੀਂ ਮਤਲਬ ਜਿਵੇਂ ਸਬਜ਼ੀ ਦਾ ਕੰਮ ਤੁਸੀਂ ਕਰਦੇ ਆ ਤੇ ਮਤਲਬ ਠੀਕ ਠਾਕ ਹੀ ਹੁੰਦਾ ਹਾਂ ਠੀਕ ਠਾਕ ਮੋਲ ਲੈ ਕੇ ਸਬਜ਼ੀ ਵੇਚਦੇ ਆ ਸੀ ਅੱਛਾ ਮੁਰਲਾ ਰੈਡੀ ਵਗੈਰਾ ਲਾਉਂਦੇ ਹੋ ਹਾਂ ਰੈਡੀ ਵਰਗਾ ਲਾਉਂਦੇ ਹਾਂ ਇਹ ਬਠਿੰਡਾ ਦੇ ਵਿੱਚ ਹੀ ਹਾਂ ਬਠਿੰਡਾ ਦੇ ਵਿੱਚ ਜੀ ਨਹਿਰਾ ਉੱਤੇ ਅੱਛਾ ਤੇ ਹੁਣ ਕੀ ਕਰੋਗੇ 5 ਲੱਖ ਦਾ ਘਰ ਬਰ ਬਣਾਵਾਂਗੇ ਵਧੀਆ ਬੱਚਿਆਂ ਦੀ ਪੜ੍ਹਾਈ ਦੇ ਲਾਵਾਂਗੇ ਪੈਸੇ ਚਾਰ ਹਾਂ ਬਿਲਕੁਲ ਤੇ ਇਹ ਦੋਸਤ ਮਿੱਤਰ ਨੇ ਤੁਹਾਡੇ ਹਾਂ ਜੀ ਆ ਮੇਰਾ ਭਰਾ ਆਮਰ ਰਿਸ਼ਤੇਦਾਰ ਅੱਛਾ ਭਰਾ ਸਗਾ ਭਰਾ ਹੈ ਹਾਂ ਸਗਾ ਭਰਾ ਹੈ ਅੱਛਾ ਬਠਿੰਡੇ ਲਾਟਰੀ ਨਿਕਲੀ ਸੀ ਕਹਿੰਦੇ ਦੋਸਤ ਨੇ ਪੈਸੇ ਦਿੱਤੇ ਸੀ ਉਹ ਬਾਅਦ ਚ ਉਹ ਕਹਿੰਦੇ ਭਰਾ ਬਣ ਗਿਆ ਵੀ ਇਹ ਮੇਰੇ ਭਰਾ ਹੀ ਨੇ ਉਹਨਾਂ ਨੇ ਪੈਸੇ ਦੇ ਕੇ ਲਾਟਰੀ ਪਾਈ ਸੀ ਕੋਸ਼ੇ ਤੁਹਾਡੇ ਭਰਾ ਦਾ ਇਨਾਮ ਬਸ ਬਹੁਤ ਖੁਸ਼ੀ ਤਾਂ ਬਗਵਾ ਗਏ ਅੱਛਾ ਹਾਂਜੀ ਹਾਂਜੀ ਤੁਹਾਡੇ ਦੋਸਤ ਨੇ ਨਹੀਂ ਮੇਰਾ ਸਾਡੂ ਹੈ ਜੀ ਅੱਛਾ ਕਿਵੇਂ ਫਿਰ ਖੁਸ਼ੀ ਬਹੁਤ ਖੁਸ਼ੀ ਹੈ ਜੀ ਪੂਰੀ ਖੁਸ਼ੀ ਹੈ ਅੱਛਾ ਖੁਸ਼ ਹੋ ਕੇ ਖਾਓਗਾ ਘੋੜੇ ਕੋਈ ਲੱਡੂ ਲੱਡੂ ਖਵਾ ਕੇ ਮੂੰਹ ਮਿੱਠਾ ਕੀਤਾ ਢੋਲ ਤੇ ਭੰਗੜੇ ਪਾਏ ਪੂਰਾ ਮਾਹੌਲ ਜਿਹੜਾ ਉਹ ਇੱਥੇ ਬਣਿਆ 5 ਲੱਖ ਦਾ ਇਨਾਮ ਇਹਨਾਂ ਦਾ ਔਰ 10 ਲੱਖ ਦਾ ਇਨਾਮ ਇੱਕ ਹੋਰ ਨਿਕਲਿਆ ਜਿਸ ਦਾ ਟਿਕਟ ਨੰਬਰ ਆ ਸਾਰੀ ਡਿਟੇਲ ਇੱਥੇ ਮੈਂਸ਼ਨ ਹੈ ਅਗਰ ਕੋਈ ਡਾਊਟ ਹੈ ਤਾਂ ਇੱਥੇ ਨੰਬਰ ਨੰਬਰ ਸਾਰੇ ਹੇਠਲੇ ਦਿੰਦੇ ਆ ਤੁਸੀਂ ਕਰ ਸਕਦੇ ਹੋ ਜਾਣਕਾਰੀ ਲੈ ਸਕਦੇ ਹੋ ਇਹ ਸਾਰਾ ਕੁਝ ਇਹ ਕਿਹੜੀ ਲੋਟਰੀ ਕਿਹੜੀ ਸੀਗੀ ਡੀਅਰ ਲੋਟਰੀ دیਵਾਨਾ ਬਣਾਦਾ ਲੋਟਰੀਆਂ ਸਾਰਿਆਂ ਨੂੰ ਡੀਅਰ ਲੋਟਰੀ ਪੰਜਾਬ ਸੇ ਲੋਟਰੀ ਨਾਗaland ਸਿੱਖਮ ਤਿੰਨੇ ਚੜਾਈ ਲੋਟਰੀ ਡੀਅਰ ਲੋਟ ਚੱਲਦੀ ਹੈ 70 ਦੀ ਲੋਟਰੀ ਸੀ ਹੂੰ ਹੂੰ ਤਾਂ ਬਿਲਕੁਲ 70 ਰੁਪਈਆ ਦੇ ਵਿੱਚ 5 ਲੱਖ ਬਾਈ ਦਾ 10 ਲੱਖ ਇੱਕ ਹੋਰ ਬੰਦੇ ਦਾ ਉਹ ਵੀ ਕਹਿੰਦੇ ਅੱਜ ਵਿਆਹ ਤੇ ਗਿਆ ਨਹੀਂ ਤਾਂ ਅੱਜ ਭੰਗੜੇ ਉਹਦੇ ਵੀ ਪਵਾ ਦੇਣੇ ਸੀ ਪਰ ਕਹਿੰਦੇ ਵੀ ਇੱਕ ਅੱਧੇ ਦਿਨ ਚ ਆ ਜਾਂਦਾ ਫਿਰ ਉਹ 10 ਲੱਖ ਵਾਲੇ ਦੇ ਵੀ ਭੰਗੜੇ ਇੱਥੇ ਇਸੇ ਢੋਲ ਤੇ ਇੱਥੇ ਲੱਡੂ ਖਵਾ ਕੇ ਮੂੰਹ ਮਿੱਠਾ ਕਰਾ ਕੇ ਪਾਏ ਜਾਣਗੇ ਤੇ ਤੁਹਾਨੂੰ ਦੱਸ ਦਈਏ ਕਿ ਇਹ ਸ਼ਾਹ ਜੀ ਹੁਣੀ ਕਾਫੀ ਮਸ਼ਹੂਰ ਨੇ ਜਲਾਲਾਬਾਦ ਦੇ ਵਿੱਚ ਇਹ ਤਾਂ ਬਸ ਹੁਣ ਲੱਖਪਤੀ ਕਰੋੜਪਤੀ ਹੀ ਬਣਾਉਣ ਤੇ ਲੱਗੇ ਹੋਇਆ 1.5 ਕਰੋੜਾ ਜੇ ਮਹੀਨਾ 1.5 ਮਹੀਨਾ ਹੀ ਹੋਇਆ ਆ ਲੱਗਾ ਇਹ ਬਾਈ ਕੰਮ ਕਰਦਾ ਸੀਗਾ ਇਹ ਕਾਹਦਾ ਕੰਮ ਕਰਦਾ ਹੀ ਹੈ ਪੈਂਚਰ ਲਾਉਂਦਾ ਜੀ ਪੈਂਚਰ ਪੱਕਾ ਪੈਂਚਰ ਲਾਇਆ ਬਾਬੇ ਨੇ ਹੁੰਦਾ ਅੱਛਾ ਤੇ ਹੁਣ ਮਤਲਬ ਉਹਨੇ 8.5 ਕਰੋੜ ਦੀ ਕਰਾ ਲਈ ਹਣੀ ਤਾਂ ਉਹਨੂੰ ਪੈਸੇ ਆਣ ਵਾਲੇ ਹੀ ਹੈ ਬਸ ਤਿਆਰੀ ਤੇ ਹੈਗਾ ਮੁੰਡਾ ਦਾ ਅੱਛਾ ਹਾਂਜੀ ਇਹ ਮਤਲਬ ਬਾਈ ਕਾਊਂਟ ਆਉਂਦੇ ਸਾਰੇ ਹਾਂਜੀ ਸਿੱਧਾ ਡਾਇਰੈਕਟਰ ਦੇ ਅਕਾਊਂਟ ਚ ਆਉਗੀ ਜੀ ਸਿੰਗਲ ਅਮਾਉਂਟ ਦੇ ਵਿੱਚ ਹਾਂਜੀ ਅੱਛਾ 1 ਮਹੀਨਾ ਡੇਢ ਮਹੀਨਾ ਲੱਗ ਜਾਂਦਾ ਹਾਂਜੀ ਹਾਂਜੀ ਬਿਲਕੁਲ 1 ਮਹੀਨਾ ਡੇਢ ਮਹੀਨਾ ਲੱਗ ਹੀ ਜਾਂਦਾ ਜੀ ਬਸ ਪੇਮੈਂਟ ਆਣ ਵਾਲੀ ਤਿਆਰੀ ਤੇ ਹੈ ਛੋੜਾ ਛੋੜਾ ਤੇ ਹੋ ਜੂਗਾ ਇਹ ਪਹਿਲਾਂ ਪੈਂਚਰਾਂ ਦਾ ਕੰਮ ਕਰਦਾ ਬਾਈ ਇਹਦਾ ਨਾਮ ਨਿਕਲਿਆ ਔਰ 10 ਲੱਖ ਇੱਕ ਵਿਅਕਤੀ ਦਾ ਹੋਰ ਨਿਕਲਿਆ ਔਰ ਭੰਗੜੇ ਹੁਣ ਪਾਏ ਜਾ ਰਹੇ ਨੇ ਬਾਈ ਦੀ ਬੜੀ ਵਧੀਆ ਸੋਚ ਆ ਅਮਰਿੰਦਰ ਗਿੱਲ ਦੀ ਕਾਪੀ ਦਾ ਬਾਈ ਹੈਗਾ ਬਾਈ ਕਹਿੰਦਾ ਵੀ ਮੈਂ ਆਪਦੇ ਬੱਚਿਆਂ ਦੀ ਪੜ੍ਹਾਈ ਤੇ ਤੇ ਘਰ ਤੇ ਪੈਸਾ ਲਾਉਂਗਾ ਵਾਕਿਆ ਜਿੱਥੇ ਜ਼ਰੂਰਤ ਆ ਉੱਥੇ ਪੈਸਾ ਲਾਉਣਾ ਚਾਹੀਦਾ ਤੁਹਾਡੀ ਕੀ رائے ਆ ਤਾਂ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ